ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਵਰ ਤੁਹਾਡੇ ਖਾਲੀਪਨ ਦੀ ਜ਼ਿੰਦਗੀ ਵਿੱਚੋਂ ਬਾਹਰ ਲਿਆਵੇਗਾ। ਯਹੋਸ਼ੂਆ ਅਧਿਆਇ ਦੋ ਉਹਦੀ ਪੰਦਰਾਂ ਆਇਤ। ਉਹਨੇ ਉਹਨਾਂ ਨੂੰ ਰੱਸੇ ਨਾਲ ਬਾਰੀ ਦੇ ਵਿੱਚ ਦੀ ਉਤਾਰ ਦਿੱਤਾ, ਕਿਉਂ ਜੋ ਉਹਦਾ ਘਰ ਧੂੜਕੋਟ ਦੇ ਨਾਲ ਲੱਗਦਾ ਸੀ ਅਤੇ ਉਹ ਉਸੇ ਧੂੜਕੋਟ ਵਿੱਚ ਰਹਿੰਦੀ ਸੀ। ਮੇਰੇ ਪਿਆਰਿਓ, ਬਾਈਬਲ ਦੱਸਦੀ ਹੈ ਕਿ ਜਦੋਂ ਇਸਰਾਈਲੀ ਦੇਸ਼ ਦੀ ਜਾਸੂਸੀ ਕਰਨ ਗਏ ਸਨ ਤਾਂ ਉਹ ਰਹਾਬ ਵੈਸ਼ਿਆ ਦੇ ਘਰ ਗਏ। ਉਸਨੇ ਉਹਨਾਂ ਨੂੰ ਰਾਜੇ ਤੋਂ ਛੁਪਾ ਦਿੱਤਾ, ਕਿਉਂਕਿ ਵੈਸ਼ਿਆ ਜਾਣਦੀ ਸੀ ਕਿ ਉਹਨਾਂ ਦਾ ਪਰਮੇਸ਼ਰ ਜਿਉਂਦਾ ਪਰਮੇਸ਼ਰ ਹੈ। ਇਸ ਲਈ ਉਸਨੇ ਇਸਰਾਈਲੀਆਂ ਦੀ ਭੇਤ ਲੈਣ ਵਿੱਚ ਅਤੇ ਦੇਸ਼ ਤੋਂ ਵਾਪਸ ਜਾਣ ਵਿੱਚ ਸਹਾਇਤਾ ਕੀਤੀ ਅਤੇ ਵੈਸ਼ਿਆ ਨੇ ਪਰਮੇਸ਼ਰ ਨੂੰ ਸਵੀਕਾਰ ਕੀਤਾ, ਜਾਣੀ ਉਸਨੇ ਯਹੋਵਾ ਨੂੰ ਆਪਣਾ ਮੁਕਤੀਦਾਤਾ ਮੰਨਿਆ। ਪਿਆਰਿਓ, ਰਹਾਬ ਇੱਕ ਵੈਸ਼ਿਆ ਸੀ ਅਤੇ ਵੈਸ਼ਿਆ ਦੀ ਕੋਈ ਇੱਜ਼ਤ ਨਹੀਂ ਹੁੰਦੀ। ਲੋਕ ਉਸ ਨੂੰ ਵਰਤਦੇ ਹਨ ਅਤੇ ਉਸ ਦੇ ਮੂੰਹ ਤੇ ਪੈਸੇ ਸੁੱਟਦੇ ਹਨ। ਉਹ ਉਸ ਨੂੰ ਪਿਆਰ ਨਹੀਂ ਕਰਦੇ। ਇਸ ਲਈ ਹਰ ਤਰੀਕੇ ਨਾਲ ਇੱਕ ਟੁੱਟੀ ਹੋਈ ਔਰਤ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਕਰਨ ਦਾ ਫੈਸਲਾ ਕਰਦੀ ਹੈ ਅਤੇ ਜਦੋਂ ਉਹ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਕਰਦੀ ਹੈ ਅਤੇ ਉਸ ਦੇ ਲੋਕਾਂ ਦੀ ਮਦਦ ਕਰਦੀ ਹੈ, ਤਾਂ ਪਰਮੇਸ਼ਰ ਉਸ ਨੂੰ ਵੈਸ਼ਿਆਪਨ ਵਿੱਚੋਂ ਬਾਹਰ ਕੱਢ ਲੈਂਦਾ ਹੈ ਅਤੇ ਉਸ ਨੂੰ ਆਪਣੇ ਖੂਨ ਦੀ ਲਾਈਨ ਵਿੱਚ ਜੋੜਦਾ ਹੈ। ਅੱਜ ਲੋਕ ਦਾਊਦ ਨੂੰ, ਯੀਸ਼ੂ ਮਸੀਹ ਨੂੰ ਯਾਦ ਕਰਦੇ ਹਨ। ਕਿਉਂ? ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾਊਦ ਦੇ ਵੰਸ਼ ਵਿੱਚੋਂ ਆਏ ਸਨ ਅਤੇ ਦਾਊਦ ਉਸੇ ਔਰਤ ਦਾ ਪੜਪੋਤਾ ਸੀ ਜਿਸ ਨੂੰ ਲੋਕ ਵੈਸ਼ਿਆ ਕਹਿੰਦੇ ਸਨ। ਇਸ ਲਈ ਮੇਰੇ ਪਿਆਰਿਓ, ਭਾਵੇਂ ਤੁਸੀਂ ਟੁੱਟੇ ਹੋਏ ਜਾਂ ਅਸਵੀਕਾਰ ਕੀਤੇ ਗਏ ਜਾਂ ਬੇਇੱਜ਼ਤ ਕੀਤੇ ਗਏ ਜਾਂ ਸਭ ਤੋਂ ਘੱਟ ਜਾਂ ਤੁਸੀਂ ਜੋ ਵੀ ਹੋ, ਜੇਕਰ ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਵਿੱਚ ਮੁਕਤੀਦਾਤਾ ਵਜੋਂ ਗ੍ਰਹਿਣ ਕਰੋਗੇ ਕਿ ਪਰਮੇਸ਼ਰ ਤੂੰ ਮੇਰਾ ਮੁਕਤੀਦਾਤਾ ਹੈ, ਤੂੰ ਮੇਰਾ ਮਾਲਕ ਹੈ ਅਤੇ ਮੇਰਾ ਸਿਰ ਤੇਰੇ ਅੱਗੇ ਝੁਕਦਾ ਹੈ, ਤਦ ਪਰਮੇਸ਼ਰ ਤੁਹਾਨੂੰ ਉਸ ਜ਼ਿੰਦਗੀ ਵਿੱਚੋਂ ਕੱਢ ਲਵੇਗਾ ਜੋ ਬੇਇੱਜ਼ਤੀ ਨਾਲ ਭਰੀ ਹੋਈ ਹੈ, ਜੋ ਸੁਆਰਥ ਨਾਲ ਭਰੀ ਹੋਈ ਹੈ, ਜੋ ਖਾਲੀਪਨ ਨਾਲ ਭਰੀ ਹੋਈ ਹੈ ਅਤੇ ਤੁਹਾਨੂੰ ਆਪਣੀ ਖੂਨ ਦੀ ਲਕੀਰ ਵਿੱਚ ਜੋੜ ਕੇ ਉਹ ਤੁਹਾਨੂੰ ਆਪਣਾ ਰਿਸ਼ਤੇਦਾਰ, ਆਪਣੀ ਧੀ ਅਤੇ ਪੁੱਤਰ ਬਣਾ ਦੇਵੇਗਾ ਅਤੇ ਤੁਹਾਨੂੰ ਆਪਣੀ ਸ਼ਾਨ ਦਾ ਕਾਰਨ ਬਣਾ ਦੇਵੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਮੈਂ ਅੰਗੀਕਾਰ ਕਰਦਾ ਹਾਂ ਕਿ ਪਰਮੇਸ਼ਵਰ, ਮੈਂ ਤੁਹਾਨੂੰ ਅੱਜ ਤੋਂ ਆਪਣੇ ਮੁਕਤੀਦਾਤਾ ਵਜੋਂ ਸਵੀਕਾਰ ਕਰਦਾ ਹਾਂ ਅਤੇ ਅੱਜ ਤੋਂ ਤੁਹਾਡੇ ਵਚਨਾਂ ਦੇ ਅਨੁਸਾਰ ਚੱਲਾਂਗਾ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।